ਫੈਕਟਰੀ ਸੀ, ਉੱਥੇ ਉਹ ਮੇਰਾ ਖਿਆਲ ਬਿਜਲੀ ਦੀ ਤਾਰ ਦਾ ਕੋਈ, ਜਿਵੇਂ ਸੁਣਿਆ ਜਦੋਂ ਹਨੇਰੀ ਨੂਰੀ ਆਈ ਉਸ ਵੇਲੇ ਕਰੰਟ ਸ਼ਾਰਟ ਹੋ ਗਿਆ ਜਾਂ ਉੱਧਰ ਨੂੰ ਅੱਗ ਉੱਗ ਪੈ ਗਈ, ਉਹਦੇ ਕਰਕੇ ਵੱਡਾ ਨੁਕਸਾਨ ਹੋਇਆ, ਜਿਹਦੇ ਨਾਲ ਪੰਜ ਤਾਂ ਮੌਤਾਂ ਹੀ ਹੋ ਗਈਆਂ ਉੱਥੇ ਜਿਹੜੇ ਮਜ਼ਦੂਰ ਕੰਮ ਕਰਦੇ ਸੀ, ਅਤੇ ਜਿਹਦੇ 'ਚ ਉੱਨੀ ਕੁ ਜ਼ਖਮੀ ਹੋਏ ਆ, ਜਿਹਦੇ 'ਚ ਤੇਰਾਂ ਅ, ਬਾਦਲ ਜਿਹੜਾ ਸਰਕਾਰੀ ਹਸਪਤਾਲ ਉਹਦੇ ਵਿੱਚ ਦਾਖਲ ਕਰਵਾਏ ਗਏ ਆ। ਉਹਨਾਂ ਦੇ ਹਾਲਾਤ ਅ, ਠੀਕ ਨੇ, ਥੋੜ੍ਹੀਆਂ ਮੋਟੀਆਂ ਜਿਹੜੀਆਂ ਚੋਟਾਂ ਸੱਟਾਂ ਸਨ ਉਹਨਾਂ ਦਾ ਇਲਾਜ ਕਰਕੇ ਉੱਥੇ ਉਹਨਾਂ ਨੂੰ ਸਾਰਾ ਸਰਕਾਰੀ ਖਰਚਾ ਜੋ ਵੀ ਲੋੜ ਪਊਗੀ ਸਰਕਾਰ ਦੇਊਗੀ। ਉਸ ਤੋਂ ਬਾਅਦ ਜਿਹੜੇ ਛੇ ਬੰਦੇ ਏਮਜ਼ ਵਿੱਚ ਦਾਖਲ ਕਰਾਏ ਗਏ ਆ, ਉਹਨਾਂ ਦਾ ਵੀ ਜੋ ਗੌਰਮੈਂਟ ਵੱਲੋਂ ਜੋ ਉਹਨਾਂ ਤੇ ਇਲਾਜ ਤੇ ਲੋੜ ਪਊਗੀ ਸਾਰਾ ਖਰਚਾ ਗੌਰਮੈਂਟ ਦੇਊਗੀ, ਔਰ ਜਿਹੜੇ ਇਹ ਅਮ, ਇਸ ਸੰਸਾਰ ਤੋਂ ਚਲੇ ਗਏ ਆ ਉਹਨਾਂ ਨੂੰ ਦੋ ਦੋ ਲੱਖ ਰੁਪਈਆ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਊਗਾ। ਤੇ ਸਾਰਿਆਂ ਲਈ ਬਹੁਤ ਮੰਦਭਾਗਾ ਹੈ, ਅ, ਕਿਉਂਕਿ ਅਮ, ਜਾਨ ਮਸਾਂ ਹੀ ਇਸ ਸੰਸਾਰ ਵਿੱਚ ਕਿਸੇ ਇਨਸਾਨ ਨੂੰ ਮਿਲਦੀ ਹੈ, ਜੋ ਇਸ ਤਰ੍ਹਾਂ ਬੇਆਈ, ਬੇਵਕਤ ਔਰ ਦੁਖਦਾਈ ਮੌਤ ਹੋ ਜਾਏ ਤਾਂ ਸਾਰਿਆਂ ਲਈ ਬੜਾ ਮੰਦਭਾਗਾ ਹੁੰਦਾ। ਉਹਨਾਂ ਪਰਿਵਾਰਾਂ ਨਾਲ ਵੀ ਮੈਂ ਹਮਦਰਦੀ ਪ੍ਰਗਟ ਕਰਦਾ ਔਰ ਜੋ ਜੋ ਲੋੜ ਜਿਵੇਂ ਜਿਵੇਂ ਸਰਕਾਰ ਦੀ ਹੋਈ ਉਹਨਾਂ ਨੂੰ ਸਦਾ ਲਈ ਅਸੀਂ ਸਹਾਇਤਾ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਸਰ? ਸਰ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਬਹੁਤ
ਅਹ ਬਹੁਤ ਮੰਦਭਾਗਾ ਹਾਸ- ਹਾਦਸਾ ਹੋ ਗਿਆ। ਸਰਦਾਰ ਤਰਸੇਮ ਸਿੰਘ ਹੋਰਾਂ ਦੀ ਢਾਣੀ ਤੇ ਅਹ ਪਟਾਕਿਆਂ ਦੀ ਫੈਕਟਰੀ ਸੀ ਕੋਈ, ਮੇਰੇ ਖਿਆਲ ਸਰਕਟ ਜਿਹੜਾ ਸ਼ਾਰਟ ਕਰ ਗਿਆ ਜਦੋਂ ਹਨੇਰੀ ਨੂਰੀ ਆਈ, ਉਹਦੇ ਨਾਲ ਜਿਹੜਾ ਅਹ, ਜਿਹਦੇ ਕਰਕੇ ਬਲਾਸਟ ਹੋ ਗਿਆ, ਕਾਫੀ ਨੁਕਸਾਨ, ਪੰਜ ਜਿਹੜੇ ਮੇਰੇ ਖਿਆਲ ਉਹਨਾਂ ਦੀ ਮੌਤ ਹੋ ਗਈ ਵਿਚਾਰਿਆਂ ਦੀ, ਮਜ਼ਦੂਰ ਸਨ ਜਿਹੜੇ ਇੱਥੇ, ਜਿਹਦੇ ਚੋਂ ਉੱਨੀ ਕੁ ਬੰਦੇ ਜ਼ਖਮੀ ਹੋਏ ਆ, ਪੰਜ ਛੇ ਅਸੀਂ ਏਮਜ਼ ਹਸਪਤਾਲ ਵਿੱਚ ਦਾਖਲ ਕਰਵਾਏ ਆ। ਸਾਰਾ ਖਰਚਾ ਸਰਕਾਰ ਕਰੂਗੀ। ਔਰ ਇਸੇ ਤਰ੍ਹਾਂ ਹੀ ਜਿਹੜੇ ਅਹ, ਦੂਜੇ ਉਹ ਕੁਛ ਠੀਕ ਨੇ, ਬਾਦਲ ਨੇ, ਉਹਨਾਂ ਤੇ ਵੀ ਜੋ ਲੋੜ ਹੈ ਦਵਾਈ ਦੀ ਕੋਈ ਹੋਰ, ਉਹ ਸਰਕਾਰ ਵੱਲੋਂ ਹੋਊਗਾ।
ਮ੍ਰਿਤਕਾਂ ਨੂੰ ਵੀ ਕੋਈ
ਮ੍ਰਿਤਕਾਂ ਨੂੰ ਦੋ ਦੋ ਲੱਖ ਰੁਪਈਆ ਸਰਕਾਰ ਵੱਲੋਂ ਐਕਸਗ੍ਰੇਸ਼ੀਆ ਗ੍ਰਾਂਟ ਵਿੱਚ।
ਖੁੱਡੀਆਂ ਸਾਹਿਬ, ਐਸਡੀਐਮ ਸਾਹਿਬ ਕਹਿੰਦੇ ਸਾਨੂੰ ਪਤਾ ਹੀ ਨਹੀਂ ਇੱਥੇ ਫੈਕਟਰੀ ਲੱਗੀ ਹੈ, ਹਜੇ ਅਪਰੂਵਲ ਨਹੀਂ ਹੋਈ ਸੀ। ਜੇਕਰ ਬਿਨਾਂ ਅਪਰੂਵਲ ਤੋਂ ਐਡਾ ਹਾਦਸਾ ਹੋ ਗਿਆ, ਜੇਕਰ ਤੇ ਅਪਰੂਵਲ ਹੁੰਦੀ ਜਾਂ ਸਮਾਨ ਕਿਤੇ ਲੱਗਦਾ ਨਹੀਂ ਵੀ ਉਹ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਨਲਾਇਕੀ ਹੈਗੀ ਹੈ।
ਦੇਖੋ, ਇਸ ਗੱਲ ਦਾ ਜੇ ਕਿਸੇ ਨੂੰ ਪਤਾ ਹੁੰਦਾ ਤੇ ਹੋਣ ਦਿੰਦਾ ਹੀ ਨਹੀਂ ਹੁੰਦਾ ਕਦੇ ਵੀ। ਅਹ ਜਿਹਨੇ ਜਿਹੜਾ ਦੋਸ਼ੀ ਬਣ ਗਿਆ ਉਹਨੂੰ ਸਾਰਾ ਕੁਝ ਭੁਗਤਣਾ ਪੈਣਾ।
ਜੀ।
ਤੇ ਠੀਕ ਹੈ, ਜੇ ਉਹਨਾਂ ਨੇ ਮੇਰੇ ਖਿਆਲ ਅਪਲਾਈ ਕਰਕੇ ਤੇ ਨਾਲ ਦੀ ਨਾਲ ਹੀ ਕੰਮ ਸ਼ੁਰੂ ਕਰ ਲਿਆ, ਕੋਈ ਚੰਗੀ ਗੱਲ ਨਹੀਂ ਅਹ ਸਾਬਤ ਹੋ ਸਕੀ, ਇਹਦਾ ਨੁਕਸਾਨ ਵੱਡਾ ਹੋਇਆ ਇਹਦੇ 'ਚ।
ਪ੍ਰਸ਼ਾਸਨ ਨੂੰ ਜਿਵੇਂ ਹੁਣ ਢਾਣੀਆਂ ਵਿੱਚ ਆ, ਕੋਈ ਹੋਰ ਕੋਈ ਬੰਦਾ ਕੋਈ ਦੱਸ ਦਿੰਦਾ ਕੋਈ ਹੋਰ ਤਾਂ ਫਿਰ ਪਤਾ ਲੱਗ ਵੀ ਸਕਦਾ ਹੁੰਦਾ। ਵੈਸੇ ਕੋਈ ਇਹੋ ਜਿਹੀ ਢਿੱਲ ਨਹੀਂ ਸੀ ਵੀ ਜਾਣ ਕੇ ਢਿੱਲ ਦਿੱਤੀ ਜਾਵੇ।
ਕੀ ਲੱਗਦਾ ਤੁਹਾਨੂੰ ਲੱਗਦਾ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੁਣ? ਕਿਉਂਕਿ ਦੇਖੋ, ਜੇ ਤੀਹ ਬੰਦੇ ਸੀ ਇੱਥੇ, ਪਰ ਦੇਣੇ ਤਾਂ ਕਿਹਾ ਜਾਂਦੇ ਪੰਜਾਹ ਸੱਠ ਬੰਦੇ ਆਰਾਮ ਨਾਲ ਕੰਮ ਕਰਦੇ ਹੋਣਗੇ, ਪਰ ਅਜੇ ਬਿਨਾਂ ਅਪਰੂਵਲ ਤੋਂ ਹੀ ਕੰਮ ਕਰਾਈ ਜਾਂਦੇ ਪਏ ਸੀ।
ਇਹ ਤਾਂ ਸਖਤ ਕਾਰਵਾਈ ਹੋਊਗੀ ਜੀ, ਉਹ 'ਚ ਕੀ ਜਿਹੜੀ ਜਿਹੜੀ ਬਣਦੀ ਆ ਉਹਦੇ ਤੇ ਕੋਈ ਵੀ ਹੋਵੇ, ਭਲਾ ਮੈਂ ਵੀ ਹੋਵਾਂ ਉਹਦੇ ਤੇ।